ਬੀਜੇਪੀ ਦੇ ਐਮਐਲਏ ਹੁੰਦਾ ਚਾਹੇ ਕਿੱਥੇ ਇੰਡੀਆ 'ਚ ਕਿੱਥੇ, ਉਹ ਤੋਂ ਕਾਰਵਾਈ ਹੁੰਦੀ ਉਹਦੇ ਖਿਲਾਫ ਜਾਂ
ਬੀਜੇਪੀ ਦਾ ਪਹਿਲੀ ਗੱਲ ਤਾਂ ਕੋਈ ਇਦਾਂ ਦਾ ਕੋਈ ਕਰਪਟ ਐਮਐਲਏ ਹੁੰਦਾ ਹੀ ਨਹੀਂ।
ਬਲਾਤਕਾਰ ਦੇ ਕੇਸ ਲੱਗ ਚੁੱਕੇ ਨੇ, ਹੱਤਿਆ ਦੇ ਕੇਸ ਲੱਗ ਚੁੱਕੇ ਨੇ।
ਜਿਹੜਾ ਕੋਈ ਇਦਾਂ ਦੀ ਮਾੜੀ ਘਟਨਾ ਕਰੂਗਾ, ਉਹ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਪੰਜਾਬ ਸਰਕਾਰ ਦੀ ਇਹਨਾਂ ਨੂੰ ਇੱਕ ਪੈਸਾ ਗ੍ਰਾਂਟ ਨਹੀਂ ਆਉਂਦੀ
ਜੀ।
ਗ੍ਰਾਂਟ ਕੌਣ ਦੇ ਰਿਹਾ? ਕੇਂਦਰ ਸਰਕਾਰ। ਔਰ ਕੇਂਦਰ ਸਰਕਾਰ ਦੇ ਪੈਸੇ ਨੂੰ ਮਿਸਯੂਜ਼ ਕੀਤਾ ਜਾ ਰਿਹਾ।
ਜਦੋਂ ਕੇਂਦਰ ਸਰਕਾਰ ਪੈਸੇ ਦੇ ਰਹੀ ਹੈ ਸਨੀ ਜੀ, ਅ, ਤੁਸੀਂ ਬੀਜੇਪੀ ਦੇ ਅਹੁਦੇਦਾਰ ਹੋ, ਤੁਸੀਂ ਇਸ ਚੀਜ਼ ਦਾ ਵਿਰੋਧ ਕਿਉਂ ਨਹੀਂ ਕਰ ਰਹੇ, ਆਗੇ ਕਿਉਂ ਨਹੀਂ ਆ ਰਹੇ ਤੁਸੀਂ ਚੀਜ਼ਾਂ?
ਇਹ ਤਾਂ ਬਹੁਤ ਵਿਰੋਧ ਕਰ ਰਹੇ ਆ ਜੀ ਹਰ ਜਗ੍ਹਾ ਅਸੀਂ ਤਾਂ ਅਹ, ਵਿਰੋਧ। ਗੱਲ ਇਹ ਆ ਵੀ ਹੁਣ ਜਿਹੜੇ ਅਹ, ਸਰਪੰਚ ਜਿਹੜਾ ਚੁਣਿਆ ਜਾਂਦਾ ਉੱਥੇ ਹੁਣ ਝਾੜੂ ਵਾਲੇ ਕਹਿੰਦੇ ਸਾ- ਸਾਨੂੰ ਪੈਸਾ ਤਾਂ ਅਸੀਂ ਦੇ ਰਹੇ ਹਾਂ।
ਜੀ,
ਇਸੇ ਕਰਕੇ ਮੈਂ ਹਰ ਜਗ੍ਹਾ ਹਰ ਸਪੀਚ ਅਸੀਂ ਕਹੀਦਾ ਵੀ ਤੁਸੀਂ ਇਹਨਾਂ ਦਾ ਰਿਕਾਰਡ ਕਢਾਓ।
बिल्कुल, इस वक्त हम बीजेपी के नेता सन्नी कैंथ जी से कई अहम मुद्दे पर बात करने जा रहे हैं। बात करेंगे कि पहले तो उनके इलाके की विकास की और कुछ आम आदमी पार्टी सरकार की कारगुजारी को लेके। जी अ, सनी कैंथ जी, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਸਨੀ ਕੈਂਥ ਜੀ, ਪਹਿਲਾ ਸਵਾਲ ਇਹ ਕਿ ਛੱਬੀ ਜਨਵਰੀ ਦਿਨ ਤੁਸੀਂ ਦੇਖਿਆ ਹੋਣਾ ਕਿ ਵੀਡੀਓ ਜਿਹੜਾ ਸਟੇਜ ਤੋਂ ਬੰਦੇ ਵੱਲੋਂ ਬੋਲਾ ਗਿਆ ਸੀਗਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਹੈ, ਤੀਹ ਲੱਖ ਦੀ ਰਿਸ਼ਵਤ ਦੀ ਗੱਲ ਸਾਹਮਣੇ ਆਈ ਸੀ। ਹੁਣ ਉਹਨੂੰ ਲੈ ਕੇ ਲੁਧਿਆਣਾ ਦੇ ਇੱਕ ਐਡਵੋਕੇਟ ਵੱਲੋਂ ਜਿਹੜਾ ਹੈ ਉਹ ਕੰਪਲੇਂਟ ਕੀਤੀ ਗਈ ਵਿਦ ਵੀਡੀਓ ਵਿਦ ਲੈਟਰ ਦੇ ਨਾਲ। ਕੀ ਕਹਿਣਾ ਚਾਹੋਗੇ ਤੁਸੀਂ ਇਸ ਮੁੱਦੇ ਨੂੰ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਆ, ਇਹਨਾਂ ਦੇ ਬਹੁਤ ਸਾਰੇ ਐਮਐਲਏ ਕਰਪਟ ਆ ਇਹਨਾਂ ਦੇ। ਇਹ ਪਹਿਲੀ ਵੀਡੀਓ ਨਹੀਂ ਹੈ, ਇਸ ਤੋਂ ਪਹਿਲਾਂ ਇਹਨਾਂ ਦੇ ਹੋਰ ਜਿਹੜੇ ਐਮਐਲਏ ਸੀਗੇ, ਉਹਨਾਂ ਦੇ ਕਿਸੇ ਦਾ ਤੀਹ ਲੱਖ ਦੀ ਵੀਡੀਓ ਆ ਰਹੀ ਹੈ। ਕੋਈ ਆਪਣਾ ਜਿਹੜਾ ਆਹ ਟਰੱਕ ਯੂਨੀਅਨ ਦੀ ਪ੍ਰਧਾਨਗੀ ਵਾਸਤੇ ਪੈਸੇ ਮੰਗ ਰਿਹਾ ਹੈ, ਕੋਈ ਕੋਈ ਕੰਮ ਕਰਾਉਣ ਵਾਸਤੇ ਪੈਸੇ ਮੰਗ ਰਿਹਾ। ਸੋ ਇਹ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਇਹ ਕਹਿੰਦੇ ਸੀ ਇਮਾਨਦਾਰੀ ਦਾ ਚੋਲਾ ਜਿਹੜਾ ਪਾਇਆ ਸੀ, ਉਹ ਉਤਰ ਚੁੱਕਿਆ। ਹੁਣ ਲੋਕਾਂ ਨੂੰ ਪਤਾ ਵੀ ਇਹ ਜਿਹੜਾ ਅਹ, ਮੁਖੌਟਾ ਜਿਹੜਾ ਸਾਹਮਣੇ ਆ ਚੁੱਕਿਆ। ਸਭ ਤੋਂ ਕਰਪਟ ਜੇ ਕੋਈ ਪਾਰਟੀ ਹੈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਹੈਗੇ ਉਹ ਨੇ। ਸੋ ਇਹਨਾਂ ਦੀ ਜਾਂਚ ਤਾਂ ਈਡੀ ਨੇ ਤਾਂ ਕਰਨੀ ਕਰਨੀ ਹੈ, ਸੀਬੀਆਈ ਨੇ ਵੀ ਕਰਨੀ ਹੈ, ਔਰ ਪੰਜਾਬ ਸਰਕਾਰ ਨੂੰ ਵੀ ਮੇਰੀ ਬੇਨਤੀ ਹੈ, ਭਗਵੰਤ ਮਾਨ ਸਾਹਿਬ ਨੂੰ ਵੀ, ਤੁਸੀਂ ਇਹ ਇਮਾਨਦਾਰ ਹੈਗੇ ਹੋ ਤੇ ਇਹਨਾਂ ਦੀ ਜਾਂਚ ਕਰਾਓ ਵੀ ਜਿਹੜਾ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਏ ਤੁਸੀਂ ਲੋਕਾਂ ਤੋਂ ਰਗੜ ਰਹੇ ਹੋ, ਕਿਸ ਚੀਜ਼ ਦਾ ਲੈ ਰਹੇ ਹੋ, ਤੇ ਜਾਂਚ ਕਰਾ ਕੇ ਸੱਚ ਸਾਹਮਣੇ ਆਉਣਾ ਚਾਹੀਦਾ। ਨਹੀਂ ਤਾਂ ਸ- ਕੇਂਦਰੀ ਏਜੰਸੀਆਂ ਨੇ ਤਾਂ ਜਾਂਚ ਇਸ ਚੀਜ਼ ਦੀ ਕਰ ਹੀ ਲੈਣੀ ਹੈ।
ਕਿਉਂਕਿ ਸ਼ਿਕਾਇਤ ਤਾਂ ਹੋ ਚੁੱਕੀ ਹੈ, ਆਲਰੇਡੀ ਸ਼ਿਕਾਇਤ ਕਰ ਦਿੱਤੀ ਗਈ ਹੈ।
ਬਿਲਕੁਲ ਜੀ, ਸ਼ਿਕਾਇਤ ਤਾਂ ਦੇਖੋ, ਐਮਐਲਏ ਇੱਕ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਜਿਹਨੇ ਵਿਧਾਨ ਸਭਾ ਦੇ ਵਿੱਚ ਬੈਠ ਕੇ ਆਪਦੇ ਇਲਾਕੇ ਦੀ ਗੱਲ ਕਰਨੀ ਹੈ, ਆਪਦੀ ਸਰਕਾਰ ਦੀ ਨੁਮਾਇੰਦਗੀ ਕਰਨੀ ਹੈ ਪੰਜਾਬ ਦੇ ਲੋਕਾਂ ਦੀ ਨੁਮਾਇੰਦਗੀ ਕਰਨੀ ਹੈ।
ਜੀ।
ਤੇ ਜੇ ਇਹੋ ਜਿਹੇ ਲੋਕ ਕਰਪਟ ਹੋਣਗੇ ਤਾਂ ਅਸੀਂ ਕੀ ਉਮੀਦ ਕਰ ਸਕਦੇ ਹਾਂ ਚੁਣੇ ਹੋਏ ਐਮਐਲਏ ਤੋਂ? ਤੇ ਦੇਖੋ, ਐਮਐਲਏ ਇੱਕ ਬੜਾ ਇੱਜ਼ਤਦਾਰ ਇੱਕ ਬੰਦਾ ਹੁੰਦਾ ਸਮਾਜ ਦਾ ਲੋਕੀ ਚੁਣਦੇ ਆ, ਤੇ ਜਦੋਂ ਇਦਾਂ ਦਾ ਕੋਈ ਕੰਮ ਹੁੰਦਾ ਤੇ ਲੋਕਾਂ ਦੇ ਮਨਾਂ ਤੇ ਬਹੁਤ ਵੱਡੀ ਠੇਸ ਪਹੁੰਚਦੀ ਹੈ।
ਜੀ। ਜੀ।
ਸੋ ਅ, ਅੱਜ ਦੇਖੋ ਪੰਜਾਬ ਦੇ ਲੋਕ ਕਿੰਨੇ ਪਰੇਸ਼ਾਨ ਆ।
ਜੀ।
ਕਿੰਨਾ ਜਿਹੜਾ ਚਾਰ ਸਾਲ ਪਹਿਲਾਂ ਲੋਕਾਂ 'ਚ ਉਤਸ਼ਾਹ ਸੀਗਾ, ਜਿਨ੍ਹਾਂ ਨੇ ਬਾਨਵੇਂ ਐਮਐਲਏ ਜਿਤਾਏ, ਹੁਣ ਤਾਂ ਪਚਾਨਵੇਂ ਪਲੱਸ ਹੋ ਗਏ ਆ।
ਜੀ।
ਤੇ ਅੱਜ ਉਹ ਜੇ ਅੱਜ ਇਲੈਕਸ਼ਨ ਹੋ ਜੇ ਤਾਂ ਇਹਨਾਂ ਦੇ ਦਸ ਐਮਐਲਏ ਨਹੀਂ ਆਉਣੇ।
ਜੀ।
ਸੋ ਅੱਜ ਜੋ ਹਾਲਾਤ ਇਹਨਾਂ ਦੇ ਬਣੇ ਆ ਤੇ ਬਹੁਤ ਇਹਨਾਂ ਦੀ ਪਾਰਟੀ ਨੂੰ ਸੋਚਣਾ ਚਾਹੀਦਾ ਵੀ ਤੁਸੀਂ ਕਿੱਦਾਂ ਦੇ ਐਮਐਲਏ ਲਿਆਂਦੇ ਆ, ਜਿਹੜੇ ਤੁਸੀਂ ਇਮਾਨਦਾਰੀ ਦੀ ਗੱਲਾਂ ਕਰਦੇ ਸੀ। ਸਭ ਤੋਂ ਵੱਡੀ ਕਰਪਟ ਪਾਰਟੀ ਇਹ ਹੈ।
ਨਹੀਂ, ਅ, ਭਗਵੰਤ ਮਾਨ ਸਰਕਾਰ ਜਿਹੜੀ ਕੰਮ ਅ, ਕਾਰਵਾਈ ਵੀ ਕਰਦੀ ਹੈ, ਜਿਹੜਾ ਪਹਿਲੇ ਵੀ ਇੱਕ ਦੋ ਐਮਐਲਏ ਦੇ ਖਿਲਾਫ ਕਾਰਵਾਈ ਵੀ ਕਰ ਚੁੱਕੇ ਨੇ।
ਜਿਹਨਾਂ ਦੇ ਕਾਰਵਾਈ ਕੀਤੀ ਹੈ ਤੇ ਅੱਜ ਉਹਨਾਂ ਦੀ ਪਾਰਟੀ ਦੇ ਵਿੱਚ ਹੀ ਹੈ ਉਹ।
ਜੀ।
ਜਿਨ੍ਹਾਂ ਦੇ ਕਾਰਵਾਈ ਕੀਤੀ ਸੀ, ਜਿਹਨੂੰ ਫੜਿਆ ਦੋ ਵਾਰੀ ਵਿਜੀਲੈਂਸ ਨੂੰ, ਇੱਕ ਤਾਂ ਮੰਤਰੀ ਸੀਗਾ ਸਿੰਗਲਾ ਜੀ, ਅੱਜ ਵੀ ਉੱਥੇ ਹੀ ਹੈ, ਅੱਜ ਵੀ ਉਹੀ।
ਜੀ। ਤੁਹਾਨੂੰ ਕੀ ਲੱਗਦਾ, ਉਹਨੂੰ ਕੱਢ ਦੇਣਾ ਚਾਹੀਦਾ ਪਾਰਟੀ ਤੋਂ?
ਪਾਰਟੀ 'ਚੋਂ ਕਿਉਂ ਨਹੀਂ ਕੱਢਿਆ ਫਿਰ? ਜੇ ਆਪਾਂ ਕਾਰਵਾਈ ਕਰ ਰਹੇ ਹਾਂ ਤੇ ਪਾਰਟੀ 'ਚ ਬਰਖਾਸਤ ਕਰਦੇ, ਤੇ ਅੱਜ ਵੀ ਉਹਨਾਂ ਦਾ ਐਮਐਲਏ, ਅੱਜ ਵੀ ਉਹੀ ਬੈਨੀਫਿਟਸ ਜਿਹੜੇ ਆ ਸਰਕਾਰ ਦੇ ਇੰਜੋਏ ਕਰ ਰਹੇ ਆ ਉਹ।
ਜੀ। ਜੀ।
ਦੂਜਾ ਜਿਹੜਾ ਐਮਐਲਏ ਇਹਨਾਂ ਨੇ ਫੜਿਆ ਸੀ, ਤਰੁਣ ਰਤਨ ਸੀਗਾ ਜਿਹੜਾ, ਉਹ ਵੀ ਇਹਨਾਂ ਨੇ ਵਿਜੀਲੈਂਸ ਨੇ ਫੜਿਆ ਸੀ, ਉਹ ਵੀ ਅੱਜ ਇਹਨਾਂ ਦਾ ਇਹਨਾਂ ਦੇ ਸਰਕਾਰੀ ਬੈਨੀਫਿਟਸ ਇੰਜੋਏ ਕਰ ਰਿਹਾ। ਉਸ ਤੋਂ ਬਾਅਦ ਇਹਨਾਂ ਦੀ ਇੱਕ ਮੈਡਮ ਸੀਗੀ ਜਿਹੜੀ ਜਿਨ੍ਹਾਂ ਦੇ ਤੀਹ ਲੱਖ ਦਾ ਇਲਜ਼ਾਮ ਲੱਗਿਆ ਸੀ, ਜਿਹੜੀ ਟਰੱਕ ਯੂਨੀਅਨ ਵਾਲੀ, ਅੱਜ ਉਹ ਵੀ ਬੈਨੀਫਿਟਸ ਇੰਜੋਏ ਕਰ ਰਹੀ। ਸੋ ਦਿਖਾਣਾ ਕੁਛ, ਸਾਹਮਣੇ ਕੁਛ ਹੈ, ਪਿੱਛੇ ਕੁਛ। ਗੱਲਾਂ ਇਹਨਾਂ ਨੇ ਕਰਨੀਆਂ ਵੀ ਅਸੀਂ ਫੜ ਲਿਆ, ਕਰ ਲਿਆ, ਪਰ ਸਾਰਾ ਦਿਨ ਤਾਂ ਤੁਹਾਡੇ ਨਾਲ ਘੁੰਮ ਰਹੇ ਆ ਉਹ। ਸੋ ਇਹੋ ਜਿਹੀ ਕਾਰਵਾਈ ਤੋਂ ਕੀ ਕਰਾਉਣਾ ਲੋਕਾਂ ਨੂੰ?
ਅਗਰ ਬੀਜੇਪੀ ਦੇ ਐਮਐਲਏ ਹੁੰਦਾ ਚਾਹੇ ਕਿਤੇ ਇੰਡੀਆ 'ਚ ਕਿੱਥੇ, ਉਹ ਤਾਂ ਕਾਰਵਾਈ ਹੁੰਦੀ ਉਹਦੇ ਖਿਲਾਫ ਜਾਂ
ਬੀਜੇਪੀ ਦਾ ਪਹਿਲੀ ਗੱਲ ਤਾਂ ਕੋਈ ਇਦਾਂ ਦਾ ਕੋਈ ਕਰਪਟ ਐਮਐਲਏ ਹੁੰਦਾ ਹੀ ਨਹੀਂ, ਨਾ ਕੋਈ ਐਮਪੀ ਹੈ।
ਨਹੀਂ? ਕਈਆਂ ਜੀ ਆਰੋਪ ਲਗਾਏ ਉੱਤਰ ਪ੍ਰਦੇਸ਼ 'ਚ,
ਤੇ ਉਹਨਾਂ ਦੇ ਫਿਰ ਨਾਲ ਦੀ ਨਾਲ ਕਾਰਵਾਈ ਹੈ। ਸਾਡੀ ਤਾਂ ਪਾਰਟੀ
ਬਲਾਤਕਾਰ ਦੇ ਕੇਸ ਲੱਗ ਚੁੱਕੇ ਨੇ, ਹੱਤਿਆ ਦੇ ਕੇਸ ਲੱਗ ਚੁੱਕੇ ਨੇ।
ਜਿਹੜਾ ਕੋਈ ਇਦਾਂ ਦੀ ਮਾੜੀ ਘਟਨਾ ਕਰੂਗਾ, ਉਹ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਚਾਹੇ ਬੀਜੇਪੀ ਚ ਹੋਵੇ, ਚਾਹੇ ਕਿਸੇ ਵੀ ਪਾਰਟੀ ਚ ਹੋਵੇ।
ਜੀ। ਜੀ।
ਪਰ ਸਾਡੀ ਪਾਰਟੀ ਹਮੇਸ਼ਾ, ਅਸੀਂ ਦੇਖੋ ਸੋਚ ਸਮਝ ਕੇ ਪ੍ਰਕਿਰਿਆ ਬਹੁਤ ਇੱਕ ਸੋਚੀ ਸਮਝੀ ਤਰੀਕੇ ਨਾਲ ਹੁੰਦੀਆਂ ਨੇ। ਐਮਐਲਏ, ਐਮਪੀ ਕਈ ਵਾਰੀ ਮਾੜੇ ਅਨਸਰ ਵਿੱਚ ਆ ਜਾਂਦੇ, ਉਹਨਾਂ ਨੂੰ ਕੱਢਿਆ ਜਾਂਦਾ, ਪਰ ਕੱਢਿਆ ਜਾਂਦਾ ਇਹਦਾ ਮਤਲਬ ਆ ਨਹੀਂ ਵੀ ਦੁਬਾਰਾ ਲਿਆਂਦਾ ਜਾਂਦਾ।
ਜੀ। ਮਤਲਬ ਕਿਸੇ ਵੀ ਪਾਰਟੀ ਦਾ ਕੋਈ ਬੰਦਾ ਹੋਇਆ, ਅਗਰ ਗਲਤ ਕਰਦਾ ਤਾਂ ਉਹਨੂੰ ਕੱਢ ਦੇਣਾ ਚਾਹੀਦਾ।
ਬਿਲਕੁਲ ਕੱਢਣਾ ਚਾਹੀਦਾ, ਕੱਢਣਾ ਚਾਹੀਦਾ।
ਜੀ। ਜੀ, ਗੱਲ ਕਰਾਂਗੇ ਤੁਹਾਡੇ ਹਲਕਾ ਗਿੱਲ ਦੇ ਇਲਾਕੇ ਦੇ ਵਿਕਾਸ ਕਾਰਜਾਂ ਨੂੰ ਲੈ ਕੇ, ਵਿਕਾਸ ਕਾਰਜ ਕਿੰਨੀ ਤੇਜ਼ੀ ਨਾਲ ਚੱਲ ਰਹੇ ਨੇ?
ਦੇਖ, ਤੁਹਾਡੇ ਸਾਹਮਣੇ ਆ, ਤੁਸੀਂ ਹੁਣ ਇੱਥੋਂ ਗੱਡੀ ਤੇ ਆਏ ਹੋ, ਤੁਹਾਨੂੰ ਵਿਕਾਸ ਕਾਰਜ ਤੁਹਾਨੂੰ ਨਜ਼ਰ ਆਈ ਗਏ ਹੋਣੇ।
ਜੀ।
ਤੇ ਵਿਕਾਸ ਕਾਰਜ ਅੱਜ ਤੋਂ ਦੋ ਹਜ਼ਾਰ ਬਾਈ, ਚਾਰ ਸਾਲ ਪਹਿਲਾਂ ਜਦੋਂ ਐਮਐਲਏ ਇੱਥੋਂ ਬਣੇ ਆ ਸੰਗੋਵਾਲ ਸਾਹਿਬ, ਉਹਨਾਂ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ। ਲੋਕਾਂ ਨੇ ਉਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ, ਨੱਬੇ ਹਜ਼ਾਰ ਉਹਨਾਂ ਨੂੰ ਵੋਟ ਪਈ ਹੈ ਔਰ ਇੱਕ ਪਾਸੇ ਲੋਕਾਂ ਨੇ ਵੋਟਾਂ ਪਾਈਆਂ। ਲੋਕਾਂ ਨੂੰ ਬੜੀਆਂ ਉਮੀਦਾਂ ਸੀ। ਇਹਨਾਂ ਨੇ ਬਹੁਤ ਵਾਅਦੇ ਕੀਤੇ ਪਿੰਡਾਂ ਦੇ ਵਿੱਚ, ਕਲੋਨੀਆਂ ਦੇ ਵਿੱਚ ਜਾ ਕੇ ਵੀ ਤੁਹਾਡੇ ਅਸੀਂ ਡਿਵੈਲਪਮੈਂਟ ਦੇ ਮੁੱਦੇ ਦੇ ਡਿਵੈਲਪਮੈਂਟ, ਸੜਕਾਂ, ਪਾਰਕ, ਤੁਹਾਡੇ ਐਜੂਕੇਸ਼ਨ ਨੂੰ, ਐਜੂਕੇਸ਼ਨ ਪਾਲਿਸੀ, ਤੁਹਾਡੀ ਸਪੋਰਟਸ ਪਾਲਿਸੀ ਲੈ ਕੇ।
ਜੀ।
ਅੱਜ ਕਿੱਥੇ ਤੁਹਾਨੂੰ ਨਸ਼ਿਆਂ ਦੇ ਖਿਲਾਫ ਐਡਾ ਵੱਡਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ, ਉਹਨੇ ਬੰਦੇ ਫੜੇ ਤਾਂ ਨਸ਼ਾ ਤਾਂ ਉਨਾ ਹੀ ਵਿਕ ਰਿਹਾ।
ਬੰਦੇ ਤਾਂ ਫੜੇ ਜਾ ਰਹੇ।
ਨਸ਼ਾ ਤਾਂ ਕੋਈ ਉਹ 'ਚ ਘਟਾ ਤਾਂ ਹੋਇਆ ਨਹੀਂ ਰੋਜ਼।
ਲੇਕਿਨ ਨਸ਼ਾ ਤਾਂ ਅਕਾਲੀ ਬੀਜੇਪੀ ਸਰਕਾਰ 'ਚ ਵੀ ਆਂਦਾ ਸੀ ਕਾਫੀ।
ਨਹੀਂ ਤਾਂ ਉਹ ਤਾਂ ਸਮਾਂ ਬੀਤ ਗਿਆ ਨਾ ਜੀ, ਵੀਹ ਸਾਲ ਤੋਂ ਮੈਨੂੰ ਲੱਗਦਾ ਪੰਦਰਾਂ ਸਾਲ ਤਾਂ ਹੋ ਗਏ। ਅੱਜ ਜਿਹੜੀ ਅੱਜ ਸਰਕਾਰ ਹੈ, ਆਪਾਂ ਉਹਦੀ ਗੱਲ ਕਰੀਏ, ਅੱਜ ਚਾਰ ਸਾਲ ਤੋਂ ਸਰਕਾਰ, ਇਹਨਾਂ ਨੇ ਹਫ਼ਤੇ ਦਾ ਟਾਈਮ ਮੰਗਿਆ ਸੀ।
ਜੀ, ਜੀ। ਉਹ ਤਾਂ ਰਾਜਨੀਤਿਕ ਪਾਰਟੀ ਇੱਕ ਦਸ ਰੋਪ ਲਾਉਂਦੀ ਨੇ ਇੱਕ ਦੂਸਰੇ ਤੇ।
ਨਹੀਂ ਨਹੀਂ, ਆਰੋਪ ਨਹੀਂ। ਦੇਖੋ, ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਵੀ ਨਸ਼ਾ ਖਤਮ ਕਰਾਂਗੇ।
ਜੀ।
ਸਰਕਾਰ ਨੇ ਕੀਤਾ ਸੀ ਨਾ, ਤੇ ਅੱਜ ਚਾਰ ਸਾਲ ਹੋ ਗਏ, ਅੱਜ ਤੱਕ ਤਾਂ ਕੁਝ ਹੋਇਆ ਨਹੀਂ।
ਜੀ।
ਅਸੀਂ ਤਾਂ ਅਸੀਂ ਸਪੋਰਟ ਕਰਦੇ ਹਾਂ ਇਹਨਾਂ ਦੀ, ਜੇ ਇਹ ਉਸ ਨਸ਼ਾ ਖਤਮ ਕਰਨ ਦੇ ਵਿੱਚ ਸਾਡੀ ਜਿੱਥੇ ਇਹਨਾਂ ਨੂੰ ਸਪੋਰਟ ਚਾਹੀਦੀ ਹੈ, ਅਸੀਂ ਆਪਣੇ ਵੱਲੋਂ ਭਾਰਤੀ ਜਨਤਾ ਪਾਰਟੀ ਇਹਨਾਂ ਦੀ ਪੂਰੀ ਸਪੋਰਟ ਕਰੂਗੀ। ਪਰ ਜਿਹੜੇ ਲੋਕ ਨਸ਼ਾ ਅੱਜ ਵੇਚ ਰਹੇ ਆ, ਅੱਜ ਨਸ਼ਾ ਤਸਕਰ ਜਿਹੜਾ ਕੋਈ ਨਸ਼ਾ ਫੜਾਉਂਦਾ, ਉਹਨਾਂ ਨੂੰ ਗੋਲੀਆਂ ਮਾਰ ਰਹੇ ਆ। ਲੋਕਾਂ ਦੇ ਜਿਹੜੇ ਕੋਈ ਨਸ਼ੇ ਦੀ ਕੰਪਲੇਂਟ ਕਰਦਾ, ਉਹਨਾਂ ਉੱਪਰ ਅਟੈਕਸ ਹੋ ਰਹੇ ਆ। ਇੱਥੇ ਤੱਕ ਕੰਮ ਪਹੁੰਚ ਗਿਆ।
ਨਹੀਂ, ਹੁਣ ਤਾਂ ਸਰਕਾਰ ਵੱਲੋਂ ਇੱਕ ਨੰਬਰ ਵੀ ਜਾਰੀ ਕਰ ਦਿੱਤਾ ਗਿਆ ਕਿ ਸਾਨੂੰ।
ਨੰਬਰ ਸਰ ਹਜ਼ਾਰਾਂ ਦੀ ਗਿਣਤੀ 'ਚ ਫੋਨ ਆਉਂਦੇ ਆ ਕਿ ਨੰਬਰ ਕਿਹੜਾ ਕਿਹੜਾ ਨੰਬਰ ਹੈ।
ਜੀ।
ਲੋਕੀ ਤਾਂ ਕੰਪਲੇਂਟ ਕਰਨ ਤੋਂ ਡਰਦੇ ਆ ਵੀ ਸਾਡਾ ਉੱਥੋਂ ਪਤਾ ਲੱਗ ਜਾਂਦਾ। ਪਤਾ ਕਿਵੇਂ ਲੱਗਦਾ ਨਸ਼ਾ ਵਾਲਿਆਂ ਨੂੰ? ਨਸ਼ਾ ਤਸਕਰਾਂ ਨੂੰ ਕਿੱਦਾਂ ਪਤਾ ਲੱਗਦਾ ਵੀ ਸਾਡੀ ਕੰਪਲੇਂਟ ਕਿਹਨੇ ਕੀਤੀ ਹੈ?
ਉੱਥੋਂ ਤੋਂ ਲੀਕ ਹੋ ਜਾਂਦਾ।
ਕਿਤੇ ਤਾਂ ਹੋ ਹੀ ਰਿਹਾ ਨਾ, ਕਿਤੇ ਨਾ ਕਿਤੇ ਲੈਕ ਕਰ ਹੀ ਰਿਹਾ ਸਿਸਟਮ ਦੇ ਵਿੱਚ। ਅੱਜ ਦੇਖੋ ਵੀ ਮੋੜ ਮੋੜ ਤੇ ਨੌਜਵਾਨ ਸਾਡੇ ਮਰ ਰਹੇ ਆ। ਰੋਜ਼ ਤੁਸੀਂ ਵੀਡੀਓ ਤੁਹਾਡੇ ਜ਼ਰੀਏ ਅਸੀਂ ਦੇਖਦੇ ਹਾਂ।
ਜੀ।
ਤੇ ਜੇ ਨਸ਼ਾ ਘਟਿਆ ਹੁੰਦਾ ਤਾਂ ਵੀਡੀਓ ਆਉਂਦੀਆਂ ਕਿਉਂ?
ਜੀ।
ਇਹਦਾ ਮਤਲਬ ਕਿਤੇ ਨਾ ਕਿਤੇ ਫੇਲੀਅਰ ਤਾਂ ਹੈਗਾ ਗਵਰਨਮੈਂਟ ਦਾ।
ਜੀ ਅ, ਬਿਲਕੁਲ। ਅ, ਦੇਖਿਆ ਜਾਏ ਕਿ ਅ, ਤੁਹਾਡੇ ਕਈ ਇਲਾਕੇ 'ਚ ਗਿੱਲ 'ਚ ਜਿਹੜੇ ਪਿੰਡ ਆਉਂਦੇ ਨੇ, ਦੇਖਿਆ ਜਾਏ ਉੱਥੇ ਸੜਕਾਂ ਟੁੱਟੀਆਂ ਨੇ, ਸੀਵਰੇਜ ਦਾ ਬੁਰਾ ਹਾਲ ਹੈ, ਪਾਣੀ ਪੀਣ ਦਾ ਨਹੀਂ ਹੈ। ਕੀ ਕਹਿਣਾ ਜੋ ਸਰਪੰਚ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ ਜਾਂ ਜਾਣਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਦੇਖੋ, ਸਭ ਤੋਂ ਪਹਿਲਾਂ ਜਿਹੜੇ ਸਰਪੰਚ ਬਣੇ ਆ, ਪੰਜਾਬ ਸਰਕਾਰ ਦੀ ਇਹਨਾਂ ਨੂੰ ਇੱਕ ਪੈਸਾ ਗ੍ਰਾਂਟ ਨਹੀਂ ਆਉਂਦੀ।
ਜੀ।
ਗ੍ਰਾਂਟ ਕੌਣ ਦੇ ਰਿਹਾ? ਕੇਂਦਰ ਸਰਕਾਰ। ਔਰ ਕੇਂਦਰ ਸਰਕਾਰ ਦੇ ਪੈਸੇ ਨੂੰ ਮਿਸਯੂਜ਼ ਕੀਤਾ ਜਾ ਰਿਹਾ।
ਜੀ।
ਤੁਸੀਂ ਰਿਕਾਰਡ ਕਢਾਓਗੇ, ਤੁਹਾਨੂੰ ਕੱਲੇ ਕੱਲੇ ਪੰਚਾਇਤ ਦਾ ਰਿਕਾਰਡ ਕਢਾ ਲਿਓ ਹਲਕਾ ਗਿੱਲ ਦੇ ਵਿੱਚ, ਉੱਥੋਂ ਵਿੱਤ ਕਮਿਸ਼ਨ ਦੇ ਪੈਸੇ ਕਿੰਨੇ ਆ ਰਹੇ ਆ? ਇੱਕ ਕਰੋੜ, ਡੇਢ ਕਰੋੜ, ਦੋ ਕਰੋੜ। ਔਰ ਪੰਜਾਬ ਸਰਕਾਰ ਕਿੰਨੇ ਪੈਸੇ ਦੇ ਰਹੀ ਹੈ? ਲੱਖ, ਦੋ ਲੱਖ, ਵੱਧ ਤੋਂ ਵੱਧ ਪੰਜ ਲੱਖ ਜੇ ਕਿਤੇ ਦਿੱਤਾ ਹੋਊਗਾ। ਤਾਂ ਪੰਜ ਲੱਖ ਨਾਲ ਤਾਂ ਕਿਤੇ ਵਿਕਾਸ ਹੋ ਨਹੀਂ ਸਕਦਾ। ਤੇ ਕੇਂਦਰ ਦੇ ਪੈਸਿਆਂ ਨੇ ਵਿਕਾਸ ਹੋ ਰਿਹਾ ਤੇ ਕੇਂਦਰ ਦੇ ਪੈਸੇ ਤੁਹਾਨੂੰ ਦੇ ਰਹੇ ਆ, ਤੇ ਤੁਸੀਂ ਉਹਨੂੰ ਸਹੀ ਜਗ੍ਹਾ ਲਾਓ ਨਾ।
ਸਾਨੂੰ ਵਿਕਾਸ ਦਿਖ ਹੀ ਨਹੀਂ ਰਿਹਾ ਪਿੰਡਾਂ 'ਚ, ਕਿੱਥੇ ਨਜ਼ਰ ਹੀ ਨਹੀਂ ਆ ਰਿਹਾ।
ਉਹੀ ਕਰਨ ਪੈਸਾ ਖਾਧਾ ਜਾ ਰਿਹਾ, ਕੇਂਦਰ ਸਰਕਾਰ ਦਾ ਪੈਸਾ ਖਾਧਾ ਜਾ ਰਿਹਾ, ਜਿਹਦੇ ਉੱਪਰ ਕੇਂਦਰ ਸਰਕਾਰ ਬਹੁਤ ਸਖਤ ਹੈ। ਇਸ ਕਰਕੇ
ਜਦੋਂ ਕੇਂਦਰ ਸਰਕਾਰ ਪੈਸੇ ਦੇ ਰਹੀ ਹੈ ਸਨੀ ਜੀ, ਅ, ਤੁਸੀਂ ਬੀਜੇਪੀ ਦੇ ਅਹੁਦੇਦਾਰ ਹੋ, ਤੁਸੀਂ ਇਸ ਚੀਜ਼ ਦਾ ਵਿਰੋਧ ਕਿਉਂ ਨਹੀਂ ਕਰ ਰਹੇ? ਆਗੇ ਕਿਉਂ ਨਹੀਂ ਆ ਰਹੇ ਤੁਸੀਂ ਚੀਜ਼ਾਂ ਨੂੰ?
ਇਹ ਤਾਂ ਬਹੁਤ ਵਿਰੋਧ ਕਰ ਰਹੇ ਆ ਜੀ ਹਰ ਜਗ੍ਹਾ ਅਸੀਂ ਤਾਂ ਅਹ, ਵਿਰੋਧ। ਗੱਲ ਇਹ ਆ ਵੀ ਹੁਣ ਜਿਹੜੇ ਅਹ, ਸਰਪੰਚ ਜਿਹੜਾ ਚੁਣਿਆ ਜਾਂਦਾ, ਉੱਥੇ ਹੁਣ ਝਾੜੂ ਵਾਲੇ ਕਹਿੰਦੇ ਸਾ- ਸਾਨੂੰ ਪੈਸਾ ਤਾਂ ਅਸੀਂ ਦੇ ਰਹੇ ਹਾਂ।
ਜੀ।
ਇਸੇ ਕਰਕੇ ਮੈਂ ਹਰ ਜਗ੍ਹਾ ਹਰ ਸਪੀਚ ਅਸੀਂ ਕਹੀਦਾ ਵੀ ਤੁਸੀਂ ਇਹਨਾਂ ਦਾ ਰਿਕਾਰਡ ਕਢਾਓ।
ਜੀ।
ਪਿੰਡ ਦੇ ਜਿਹੜਾ ਇੱਕ ਰਿਕਾਰਡ ਹੁੰਦਾ, ਤੁਹਾਡਾ ਖਾਤਾ ਹੁੰਦਾ, ਉਹ ਖਾਤੇ ਦੀ ਸਟੇਟਮੈਂਟ ਕਢਾਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਹੜਾ ਪੈਸਾ ਕਿੱਥੋਂ ਆਇਆ।
ਜੀ।
ਸੋ ਅੱਜ ਜਿਹੜੇ ਸਰਪੰਚਾਂ ਨੂੰ ਲੋਕਾਂ ਨੇ ਚੁਣਿਆ, ਆਮ ਆਦਮੀ ਪਾਰਟੀ ਦੇ ਸਰਪੰਚ ਹੈ, ਉਹ ਵਿਕਾਸ ਤਾਂ ਦੂਰ ਦੀ ਗੱਲਾਂ ਨੇ, ਜਿਹੜਾ ਲੋਕਾਂ ਦੇ ਮੋਹਰਾਂ ਲਾਉਣ ਦੇ ਪੈਸੇ ਵੈਸੇ ਬਹੁਤ ਸਾਰੇ ਸਰਪੰਚਾਂ ਦੀ ਸਾਡੇ ਕੋਲ ਕੰਪਲੇਂਟਸ ਆਉਂਦੀ ਹੈ, ਬਹੁਤ ਸਾਰੇ ਮੇਰੇ ਕੋਲ ਆਈਆਂ ਵੀਡੀਓਜ਼ ਵੀ ਆਈਆਂ ਹੋਈਆਂ, ਉਹਨਾਂ ਨੂੰ ਸਮਝਾ ਲਈਦਾ।
ਨਹੀਂ, ਤੁਸੀਂ ਤਾਂ ਤੁਸੀਂ ਤਾਂ ਖੁਦ ਸਰਪੰਚ ਦੇ ਸ਼ਿਕਾਰ ਹੋਏ ਸੀਗੇ।
ਮੈਂ ਤਾਂ ਆਪ ਫੜੀ ਸੀ ਇੱਕ ਸਰਪੰਚ, ਮੇਰੇ ਤੋਂ ਹੀ ਮੰਗ ਲਿਆ ਸੀ।
ਹਾਂਜੀ ਜੀ।
ਜੇ ਮੇਰੇ ਤੋਂ ਮੰਗ ਸਕਦੇ ਤਾਂ ਆਮ ਬੰਦੇ ਦਾ ਤੁਸੀਂ ਹਾਲ ਹਿਸਾਬ ਲਾ ਲਓ ਕੀ ਹੋਊਗਾ।
ਜੀ।
ਤੋ ਇਹ ਗੱਲਾਂ ਦੇਖੋ, ਇਹ ਲੋਕੀ ਡਰਦੇ ਆ, ਉਹਨਾਂ ਦੀ ਗੱਲਾਂ ਸਾਹਮਣੇ ਨਹੀਂ ਆਉਂਦੀਆਂ। ਤੋ ਜੇ ਕਿਸੇ ਕੋਲ ਵੀਡੀਓ ਹੁੰਦੀਆਂ ਕਈ ਨਹੀਂ ਅਗਲਾ ਸਾਹਮਣੇ ਆਉਣਾ ਚਾਹੁੰਦਾ। ਪਰ ਮੇਰੀ ਲੋਕਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਜੇ ਡਰੀ ਜਾਓਗੇ ਤਾਂ ਤੁਸੀਂ ਵਿਕਾਸ ਤੁਹਾਡਾ ਨਹੀਂ ਹੋਊਗਾ। ਜੇ ਤੁਸੀਂ ਸਾਹਮਣੇ ਆਪਣੀ ਗੱਲ ਮੀਡੀਆ ਦੇ ਜ਼ਰੀਏ ਰੱਖ ਲਓ, ਆਪਣੀ ਵੀਡੀਓ ਪਾ ਲਓ, ਕੁਛ ਕਰੋ ਤੇ ਤਾਂ ਹੀ ਤੁਸੀਂ ਬਚ ਸਕਦੇ।
जी अ, बिल्कुल, ये थे बीजेपी के सीनियर नेता सनी कैंथ जी। बिल्कुल ही करें कि सरपंच विकास क्या करेगा, सरपंच ने इनसे खुद पैसा मांगा और बीजेपी के बड़े ओहदेदार उन्होंने साफ तौर पे कहा कि हल्का गिल में विकास नाम की चीज है ही नहीं।